ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਖਬਰ ਇੱਕ ਨਰਸ ਦੀ ਹੈ ਤੇ ਪੰਜਾਬ ਭਰ ਦੇ ਵਿੱਚ ਹਾਹਾਕਾਰ ਮਚਾ ਦਿੱਤੀ ਹੈ ਇਸ ਖਬਰ ਨੇ। ਯਾਨੀ ਅਕਸਰ ਤੁਸੀਂ ਵੇਖਿਆ ਜਿਵੇਂ ਸਰਕਾਰੀ ਹੋਵੇ ਹਸਪਤਾਲ, ਚਾਹੇ ਹੋਵੇ ਪ੍ਰਾਈਵੇਟ, ਕਈ ਵਾਰ ਐਸੀਆਂ ਘਟਨਾ ਪਹਿਲਾਂ ਵੀ ਵਾਪਰੀਆਂ ਨੇ, ਪਰ ਪੰਜਾਬ ਦੇ ਵਿੱਚ ਜਿਹੜੀ ਇਹ ਤੁਹਾਡੇ ਸਾਹਮਣੇ ਮੈਂ ਇੱਕ ਖਬਰ ਦਿਖਾਉਣ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ, ਬਹੁਤ ਹੀ ਹੈਰਾਨ ਕਰ ਦੇਣ ਵਾਲੀ ਖਬਰ ਹੈ। ਯਾਨੀ ਨਰਸ ਇੱਕ ਸਟਾਫ ਮੈਂਬਰ ਉਹ ਸੁੱਤੀ ਪਈ ਸੀ ਆਪਣਾ ਦਰਵਾਜ਼ਾ ਬੰਦ ਕਰਕੇ, ਉਸ ਤੋਂ ਬਾਅਦ ਜੋ ਹੁੰਦਾ ਤਾਂ ਦਿਲ ਨੂੰ ਦਹਿਲਾ ਕੇ ਰੱਖ ਦਿੰਦਾ ਹੈ। ਯਾਨੀ ਪੰਜਾਬ ਦੀ ਖਬਰ ਹੈ, ਅਕਸਰ ਮਾਮਲੇ ਬਹੁਤ ਸਾਰੇ ਪਹਿਲਾਂ ਵੀ ਆਏ ਨੇ, ਪਰ ਜਿਹੜੀ ਇਹ ਖਬਰ ਹੈ ਇਹ ਦਰਅਸਲ ਅਨੋਖੀ ਖਬਰ ਹੈ ਤੇ ਪੂਰੇ ਪੰਜਾਬ ਭਰ ਦੇ ਵਿੱਚ ਇਹਨੇ ਤਾਂਡਵ ਮਚਾ ਦਿੱਤਾ ਹੈ। ਯਾਨੀ ਖਬਰ ਹੁਣ ਤੋਂ ਇੱਕ ਘੰਟਾ ਪਹਿਲਾਂ ਦੀ ਜਿਹੜੀ ਇਹ ਖਬਰ ਹੈ, ਇਸ ਖਬਰ ਨੇ ਪੂਰੀ ਸਰਕਾਰ, ਪੰਜਾਬ ਦੇ ਲੋਕ ਔਰ ਵਿਦੇਸ਼ਾਂ ਤੱਕ ਇਹ ਗੱਲ ਚਲੀ ਗਈ ਹੈ ਘੰਟੇ ਦੇ ਅੰਦਰ ਅੰਦਰ। ਯਾਨੀ ਅਕਸਰ ਤੁਸੀਂ ਵੇਖਿਆ ਜਿਵੇਂ ਕਈ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਲੈ ਕੇ ਵੀ ਬਹੁਤ ਸਾਰੇ ਝਗੜੇ ਹੋ ਜਾਂਦੇ ਆ, ਹੋਰ ਬਹੁਤ ਸਾਰੇ ਮਾਮਲੇ ਹੋ ਜਾਂਦੇ ਆ, ਪਰ ਜਿਹੜੀ ਨਰਸ ਇਹ ਸੁੱਤੀ ਪਈ ਸੀ ਦਰਵਾਜ਼ਾ ਬੰਦ ਕਰਕੇ, ਹਸਪਤਾਲ ਦੇ ਵਿੱਚ ਕੀ ਵਾਪਰ ਜਾਂਦਾ, ਹੁਣ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਜਿਹੜਾ ਕਿ ਆ ਰਿਹਾ ਉਹ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਕਹਿੰਦੀ ਤੋੜ ਦੇ ਤੂੰ ਦਰਵਾਜ਼ਾ, ਦਰਵਾਜ਼ਾ ਤੋੜਨ ਲੱਗੀ ਨਹੀਂ ਆ, ਇੰਨੀ ਜ਼ੋਰ ਦੀ ਖੜਕਾਉਂਦੇ ਆ, ਪਾਗਲਾਂ ਨਾਲ ਲੱਗੀ ਦੀ ਆ ਤੂੰ ਦਰਵਾਜ਼ਾ। ਅੱਛਾ ਮੈਂ ਕੁਛ ਨਹੀਂ ਬੋਲੀ, ਮੇਰੇ ਬੱਚੇ ਦਾ ਸਵਾਲ ਸੀਗਾ। ਅੱਛਾ ਮੈਂ ਨਾ ਇਹਨੇ ਮੈਨੂੰ ਕੋਟਨ ਦਿੱਤਾ, ਕਹਿੰਦੀ ਲੈ ਕਰ ਸਾਫ਼ ਬਲੱਡ ਦਾ। ਮੈਂ ਕੀਤਾ, ਮੈਂ ਚੁੱਪ ਰਹੀ। ਮੇਰੇ ਹਸਬੰਡ ਨੇ ਕਿਹਾ ਕਿ ਮੈਡਮ ਤਮੀਜ਼ ਨਾਲ ਬੋਲੋ, ਉਹ ਬੱਚਾ ਲੈ ਕੇ ਆਇਆ ਤੁਹਾਡੇ ਅੱਗੇ। ਕਹਿੰਦੀ ਤੂੰ ਚੁੱਪ ਕਰ ਜਾ, ਥੱਪੜ ਖਾ ਲੇਗਾ। ਮੇਰੇ ਹਸਬੰਡ ਨੇ ਕਿਹਾ ਤੂੰ ਹੱਥ ਲਗਾ ਫਿਰ ਮੈਂ ਤੈਨੂੰ ਦੇਖਾਂਗੀ ਕਿ ਤੂੰ, ਹਾਂਜੀ ਮੈਂ ਤੈਨੂੰ ਤੂੰ ਹੱਥ ਲਗਾ ਫਿਰ ਮੈਂ ਤੈਨੂੰ ਦੇਖਾਂਗੀ। ਇਹਨਾਂ ਨੇ ਕਿਹਾ ਕਿ ਮੈਡਮ ਜੀ ਹਲੇ ਟਾਈਮ ਇਹਨਾਂ ਨੇ ਦਰਵਾਜ਼ਾ ਖੋਲ ਕੇ ਤੁਸੀਂ ਬੈਠ ਸਕਦੇ ਚੇਅਰ ਲਗਾ ਕੇ। ਕਹਿੰਦੇ ਤੂੰ ਇੱਥੇ ਸਿਕਿਉਰਿਟੀ ਗਾਰਡ ਦੀ ਡਿਊਟੀ ਦੇ ਗੇਟ ਦੇ, ਜੇ ਤੂੰ ਨਹੀਂ ਦੇਣੀ ਤਾਂ ਆਪਣੀ ਜਨਾਨੀ ਨੂੰ ਬਿਠਾ ਦੇ ਇੱਥੇ, ਇਹਨੂੰ ਬਿਠਾ। ਅੱਛਾ ਤੇ ਬੋਲੇ ਤਨਖਾਹਾਂ ਤੁਸੀਂ ਲੈਂਦੇ ਹੋ ਅਸੀਂ ਲੈਂਦੇ ਹਾਂ। ਇਹਨਾਂ ਨੇ ਇੰਨੀ ਗੱਲ ਕਹੀ। ਅੱਛਾ ਕਾਫੀ ਬੋਲੀ ਸਾਨੂੰ, ਸਾਡੇ ਨਾਲ ਦੇ ਬੈੱਡ ਵਾਲੇ ਨੇ ਕਿਹਾ ਇਹਨੇ ਨਹੀਂ ਕੇਅਰ ਕੀਤੀ, ਤੁਸੀਂ ਐਮਰਜੈਂਸੀ ਜਾਓ। ਅਸੀਂ ਐਮਰਜੈਂਸੀ ਗਏ, ਉਹਨਾਂ ਨੇ ਬਹੁਤ ਅੱਛਾ ਟਰੀਟ ਕੀਤਾ। ਉਹਨਾਂ ਨੇ ਟੇਪ ਨਿਕਾਲ ਕੇ ਡ੍ਰਿਪ ਦੇਖੀ ਕਿ ਡ੍ਰਿਪ ਵਿੱਚ ਹੈ ਜਾਂ ਨਿਕਲ ਗਈ ਦੀ ਹੈ। ਉਹਨਾਂ ਨੇ ਸਾਫ਼ ਕਰਕੇ ਕਲੀਨ ਕਰਕੇ ਬਿਸਕਿਟ ਵਗੈਰਾ ਦੇ ਕੇ ਬੱਚੇ ਨੇ ਚੁੱਪ ਕਰਾ ਕੇ ਉਹਨਾਂ ਨੇ ਸਾਨੂੰ ਫਿਰ ਭੇਜਿਆ ਬਲੱਡ ਸਾਫ਼ ਕਰਕੇ। ਪਰ ਮੈਡਮ ਦੀ ਫਿਰ ਵੀ ਇੰਨੀ ਨਹੀਂ ਹੋਈ ਕਿ ਉਹ ਆ ਗਏ ਨੇ ਤੇ ਮੈਂ ਉਹਨਾਂ ਨੂੰ ਪੁੱਛਾਂ ਕਿ ਬੱਚਾ ਠੀਕ ਹੈ। ਮੈਂ ਇੰਨੇ ਬਦਤਮੀਜ਼ੀ ਨਾਲ ਸਾਡੇ ਨਾਲ ਪੇਸ਼ ਆਈ। ਨਵਜੋਤ।
ਇਹ ਮੰਗ ਕੀ?
ਯਾਨੀ ਖਬਰ ਇਹ ਅਕਸਰ ਜਿਵੇਂ ਦੇਖਦੇ ਹਾਂ, ਸਟਾਫ ਮੈਂਬਰ ਜਿਹੜੇ ਸਰਕਾਰੀ ਹਸਪੀਟਲ ਹੁੰਦੇ ਨੇ, ਇਹਨਾਂ ਦੇ ਵਿੱਚ ਬਹੁਤ ਸਾਰੀ ਬਦਤਮੀਜ਼ੀ ਤਾਂ ਕਰਦੇ ਨੇ, ਇਹ ਗੱਲ ਤਾਂ ਮੰਨਣੀ ਪੈਣੀ ਹੈ। ਵੈਸੇ ਸਾਰੇ ਇੱਕੋ ਜਿਹੇ ਤਾਂ ਨਹੀਂ ਹੁੰਦੇ। ਯਾਨੀ ਇਹ ਸਟਾਫ ਮੈਂਬਰ ਜਿਹੜੀ ਨਰਸ ਸੁੱਤੀ ਪਈ ਸੀ, ਇੱਕ ਬੱਚੇ ਦਾ ਟ੍ਰੀਟਮੈਂਟ ਚੱਲ ਰਿਹਾ ਸੀ ਸਰਕਾਰੀ ਹਸਪਤਾਲ ਦੇ ਵਿੱਚ ਉਹਦੇ ਥਰੂ, ਤਾਂ ਉਹਨੂੰ ਜਦੋਂ ਉਹਦੇ ਘਰ ਵਾਲਾ ਜਾਂਦਾ ਕੁੜੀ ਦੇ ਤੇ ਕਹਿੰਦਾ ਮੇਰੇ ਬੱਚੇ ਨੂੰ ਯਾਨੀ ਦੇਖ ਲਓ ਤੁਸੀਂ, ਉਹ ਫਿਰ ਅੱਗੋਂ ਉਹਨੂੰ ਯਾਨੀ ਗਾਲਾਂ ਕੱਢਦੀ ਆ। ਤਾਂ ਫਿਰ ਜਿਹੜੀ ਉਹਦੇ ਘਰ ਵਾਲੀ ਸੀ ਉਹ ਵੀ ਆ ਕੇ ਉਹਦੇ ਨਾਲ ਝੜਪ ਹੋ ਜਾਂਦੀ ਆ ਆਪਸ ਵਿੱਚ ਬਹੁਤ ਸਾਰੀ। ਤਾਂ ਤੁਸੀਂ ਵੇਖੋ ਜਿਵੇਂ ਹੁਣ ਭਗਵੰਤ ਮਾਨ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਸਿਹਤ ਮੰਤਰੀ ਨੂੰ ਵੀ ਹੁਣ ਇੱਥੇ ਦੇਖਣਾ ਚਾਹੀਦਾ, ਇੱਕ ਪਾਸੇ ਕਹਿੰਦੇ ਅਸੀਂ ਚੰਗੇ ਚੰਗੇ ਹਸਪਤਾਲ ਬਣਾਤੇ ਜੀ, ਸਰਕਾਰੀ ਹਸਪਤਾਲਾਂ ਦੇ ਵਿੱਚ ਬਹੁਤ ਸਾਰਾ ਵਧੀਆ ਸਟਾਫ ਰੱਖ ਦਿੱਤਾ ਜੀ, ਪਰ ਜਿਹੜਾ ਹੁਣ ਇਹ ਮਾਮਲਾ ਇਹ ਸਾਹਮਣੇ ਆਇਆ ਇੱਕ ਬੱਚੇ ਦੇ ਨਾਲ ਜੁੜਿਆ ਹੋਇਆ, ਇੱਕ ਬੱਚਾ ਤੜਫ ਰਿਹਾ ਸੀ ਔਰ ਜਿਹੜੀ ਇਹ ਨਰਸ ਹੈ, ਨਰਸ ਅੱਗੋਂ ਉਹਨਾਂ ਦੇ ਨਾਲ ਗਾਲਮ ਗਾਲੀ ਹੋ ਰਹੀ ਸੀ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਮਝਣਾ ਚਾਹੀਦਾ ਕਿ ਜਿਹੜੇ ਸਰਕਾਰੀ ਹਸਪਤਾਲ ਆ ਇਹਨਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਇਹਨਾਂ ਨੂੰ ਤੁਹਾਡਾ ਜਿਹੜਾ ਕਿ ਹੈਂਡਲ ਕਰਨ ਦਾ ਕੰਮ ਤੁਹਾਡਾ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਇੱਥੋਂ ਤੱਕ ਕਿ ਜਿਵੇਂ ਹੁਣ ਇਕੱਲੇ ਹਸਪਤਾਲ ਹੀ ਨਹੀਂ ਬਲਕਿ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਪੰਜਾਬ ਦੀ ਸਰਕਾਰ ਨਾਕਾਮ ਤੇ ਨਖਿੱਧੀ ਰਹੀ ਹੈ। ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿ ਅਗਲੇ ਦੋ ਸਾਲ ਪਏ ਆ ਭਗਵੰਤ ਮਾਨ ਦੇ ਕੋਲ, ਮੈਨੂੰ ਲੱਗਦਾ ਵੀ ਜਿਵੇਂ ਪੰਜਾਬ ਦੀ ਜਨਤਾ ਉਹਨਾਂ ਨੂੰ ਵੀ ਖਿੱਚੂਗੀ, ਯਾਨੀ ਪੰਜਾਬ ਦੇ ਲੋਕ ਅਸਤੀਫੇ ਦੀ ਮੰਗ ਕਰ ਸਕਦੇ ਨੇ, ਕਿਉਂਕਿ ਪੰਜਾਬ ਇਹਨਾਂ ਤੋਂ ਇੰਨਾ ਅੱਕ ਚੁੱਕਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ। ਤਾਂ ਹੁਣ ਇੱਕ ਪਾਸੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਬੜਾ ਗੰਭੀਰ ਹੈ, ਕਿਉਂਕਿ ਉਹਨੂੰ ਲੈ ਕੇ ਤਾਂ ਪੰਜਾਬ ਦੇ ਬੱਚੇ ਬੱਚੇ ਦੇ ਜ਼ਬਾਨ ਦੇ ਉੱਤੇ ਇੱਕੋ ਹੀ ਨਾਮ ਹੈ ਕਿ ਅਸੀਂ ਮੁੱਖ ਮੰਤਰੀ ਬਦਲ ਦੇਣਾ ਤੇ ਬਣਾਉਣਾ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਆ। ਕਿਉਂ ਇਹੋ ਜਿਹੀਆਂ ਘਟਨਾਵਾਂ ਹਰ ਰੋਜ਼ ਵਾਪਰਦੀਆਂ ਨੇ, ਕਿਤੇ ਕੋਈ ਪੁਲਿਸ ਅਫਸਰ ਮਾਰਿਆ ਜਾਂਦਾ, ਕਿਤੇ ਹਸਪਤਾਲਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਇੱਕ ਬੱਚਾ ਤੜਫ ਰਿਹਾ, ਨਰਸ ਸੁੱਤੀ ਪਈ ਹੈ, ਦਰਵਾਜ਼ਾ ਬੰਦ ਕਰਕੇ ਉਹਨਾਂ ਦੀ ਗੱਲ ਵੀ ਨਹੀਂ ਸੁਣ ਰਹੀ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹੋ ਜਿਹੀਆਂ ਵੀਡੀਓ ਦੇਖਣੀਆਂ ਚਾਹੀਦੀਆਂ ਨੇ। ਕਿਉਂ? ਕਿਉਂਕਿ ਉਹ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਐਕਟਿਵ ਰਹਿੰਦੇ ਆ, ਇਹ ਪੂਰਾ ਪੰਜਾਬ ਜਾਣਦਾ। ਤਾਂ ਠੀਕ ਆ ਪੰਜਾਬ ਵਾਲਿਓ, ਇਹ ਖਬਰ ਬਿਲਕੁਲ ਯਾਨੀ ਘੰਟਾ ਪਹਿਲਾਂ ਦੀ ਹੈ, ਇਸ ਨੂੰ ਬੇਹੱਦ ਜ਼ਿਆਦਾ ਸ਼ੇਅਰ ਜ਼ਰੂਰ ਕਰਨੀ ਹੈ ਤਾਂ ਕਿ ਸਰਕਾਰ ਜਿਹੜੀ ਨਿਕੰਮੀ ਹੋ ਚੁੱਕੀ ਹੈ ਇਹਨਾਂ ਨੂੰ ਵੀ ਪਤਾ ਲੱਗੇ ਕਿ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਪੇਸ਼ੈਂਟ ਜਾਂਦੇ ਆ ਸਰਕਾਰੀ ਹਸਪਤਾਲ, ਤਾਂ ਉੱਥੇ ਕੀ ਇਹਨਾਂ ਦੇ ਨਾਲ ਵਾਪਰਦਾ ਉਹ ਤੁਹਾਡੇ ਸਾਹਮਣੇ ਆ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।